ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 38ਵਾਂ ਦਿਨ, 75 ਦਿਨ ਲਗਾਤਾਰ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ Taksali dastar 8 ਮੀਟਰ ਦੀ ਸਜਾ ਕੇ ਦਿਖਾਣੀ ਹੈ। ਇਹਦੀ ਪੂਣੀ ਹੈ ਜਿਹੜੀ ਥੋੜ੍ਹੀ ਜਿਹੀ ਅਲੱਗ ਤਰੀਕੇ ਨਾਲ ਕਰਕੇ ਦਿਖਾਣੀ ਹੈ ਅਸੀਂ ਤੁਹਾਨੂੰ, ਇਸ ਲਈ ਪੂਣੀ ਨੂੰ ਤੇ ਬੇਸ ਨੂੰ ਸਕਿਪ ਨਾ ਕਰਿਓ, ਕਿਉਂਕਿ ਇਹਦੇ ਵਿੱਚ ਬੜੀ ਆਸਾਨੀ ਨਾਲ ਤੁਹਾਨੂੰ ਗੋਲ Taksali dastar ਸਜਾ ਕੇ ਦਿਖਾਣੀ ਹੈ। ਇਹ ਆਪਣੀ ਦਸਤਾਰ ਹੈ 8 ਮੀਟਰ ਦੀ, ਜਿਹਨੂੰ ਸਿਲਾਈ ਲੱਗੀ ਹੋਈ ਹੈ। ਨੋਰਮਲ ਜਿਹੜੀ ਆਪਾਂ ਦਸਤਾਰ ਸਜਾਉਂਦੇ ਹੁੰਦੇ ਸਿਲਾਈ ਲਾ ਕੇ, ਇਹ ਉਹੀ ਦਸਤਾਰ ਆ। ਤੇ ਦੋਨਾਂ ਸਾਈਡਾਂ ਤੋਂ ਜਿੱਦਾਂ ਅਸੀਂ ਦਸਤਾਰ ਨੂੰ ਗਿੱਲਾ ਕਰਦੇ ਹੁੰਦੇ ਉਸੇ ਤਰੀਕੇ ਨਾਲ ਗਿੱਲਾ ਕਰ ਲੈਣਾ ਇਹਨੂੰ, ਤੇ ਜਿੱਦਾਂ ਅਸੀਂ ਪੂਣੀ ਕਰਦੇ ਹੁੰਦੇ ਉਸੇ ਤਰੀਕੇ ਨਾਲ ਤੁਹਾਨੂੰ ਪੂਣੀ ਕਰਕੇ ਦਿਖਾਵਾਂਗੇ, ਬਟ ਥੋੜ੍ਹੀ ਡਿਫਰੈਂਟ ਵੇ ਨਾਲ ਪੂਣੀ ਕਰਨੀ ਆ ਅਸੀਂ। ਉਹਦੇ ਲਈ ਇੱਕ ਪੱਲਾ ਛੱਡ ਕੇ ਇੱਕ ਪੱਲਾ ਫੜ ਲੈਣਾ, ਫਿਰ ਦੋਨੋਂ ਪੱਲਿਆਂ ਨੂੰ ਇਸ ਤਰ੍ਹਾਂ ਉਂਗਲਾਂ ਤੇ ਲਪੇਟ ਕੇ ਬਾਕੀ ਦਸਤਾਰ ਨੂੰ ਇਕੱਠਾ ਕਰ ਲੈਣਾ ਤਾਂ ਜੋ ਪਾਣੀ ਚੰਗੀ ਤਰ੍ਹਾਂ ਦਸਤਾਰ ਦੇ ਵਿੱਚ ਰਚ ਜਾਵੇ। ਧਾਗੇ ਵਾਲੇ ਹਿੱਸੇ ਨੂੰ ਅੰਦਰ ਕਰਕੇ ਤੁਸੀਂ ਕਿਤੇ ਇਹਨੂੰ ਬੰਨ੍ਹ ਦੇਣਾ ਜਾਂ ਕਿਸੇ ਨੂੰ ਫੜਾ ਦੇਣਾ ਆ। ਬੰਨ੍ਹਣਾ ਵੀ ਅਸੀਂ ਕੈਂਚੀ ਗੱਠ ਮਾਰ ਕੇ ਆ, ਜਿਹੜਾ ਬਾਅਦ ਦੇ ਵਿੱਚ ਆਸਾਨੀ ਨਾਲ ਖੁੱਲ੍ਹ ਜਾਵੇ। ਜਿਹੜੇ ਮੇਰੇ ਵੀਰ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ ਜਾਂ ਪਹਿਲੀ ਵਾਰ ਸਾਡੇ ਚੈਨਲ ਤੇ ਪਹੁੰਚੇ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਪਾਈਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਬੜੀ ਆਸਾਨੀ ਨਾਲ ਅਸੀਂ ਵੀਰ ਦਸਤਾਰ ਸਜਾਉਣੀ ਸਿਖਾਉਂਦੇ ਹਾਂ ਤੁਹਾਨੂੰ। ਤੇ ਅਸੀਂ ਕੀ ਕਰਨਾ, ਦੋਨਾਂ ਸਾਈਡਾਂ ਤੋਂ ਦਸਤਾਰ ਨੂੰ ਅੰਦਰ ਕਰਨ ਤੋਂ ਬਾਅਦ ਚੋਂ ਪਿੱਛੇ ਇਸ ਤਰ੍ਹਾਂ ਖਿੱਚ ਲੈਣਾ ਦਸਤਾਰ ਨੂੰ, ਤੇ ਹੁਣ ਇਸ ਤਰ੍ਹਾਂ ਹੱਥ ਫੇਰਨਾ ਹੈ ਪੂਣੀ ਤੇ, ਜਿਹਨਾਂ ਤੁਹਾਡੀ ਦਸਤਾਰ ਦੇ ਵਿੱਚ ਨਾ ਵੱਟ ਪੈ ਜਾਣੇ ਆ। ਉੱਪਰਲੇ ਪੱਲੇ ਕੋਈ ਨਹੀਂ ਫੜਨੇ, ਟਾਈਟ ਜੀ ਕਰਕੇ ਰੱਖਣਾ ਦਸਤਾਰ ਨੂੰ, ਇਹਨਾਂ ਤੁਹਾਡੀ ਦਸਤਾਰ ਦੇ ਵਿੱਚ ਵੱਟ ਪੈ ਜਾਣੇ ਨੇ। ਤੇ ਇਹਨਾਂ ਅਸੀਂ ਗੋਲ ਦਸਤਾਰ ਸਜਾ ਕੇ ਦਿਖਾਣੀ ਹੈ। ਇਹ ਥੋੜ੍ਹੇ ਡਿਫਰੈਂਟ ਵੇ ਨਾਲ ਆਪਾਂ ਪੂਣੀ ਕਰ ਰਹੇ ਹਾਂ। ਇਹਦੇ ਨਾਲ ਤੁਸੀਂ ਵਟਾਂ ਵਾਲੀ ਫਲਫੀ ਦਸਤਾਰ ਵੀ ਸਜਾ ਸਕਦੇ ਹੋ ਤੇ ਗੋਲ ਪੰਨਾ ਵੀ ਇੱਦਾਂ ਆਸਾਨੀ ਨਾਲ ਸਜਾ ਸਕਦੇ ਹੋ। ਪੂਣੀ ਆਪਣੀ ਕੰਪਲੀਟ ਹੈ ਜੀ। ਹੁਣ ਅਸੀਂ ਸਭ ਤੋਂ ਪਹਿਲਾਂ ਬੇਸ ਤਿਆਰ ਕਰਨਾ ਹੈ। ਬੇਸ ਤੁਸੀਂ ਸੈਂਟਰ 'ਚ ਜੂੜਾ ਸਾਹਿਬ ਕਰ ਲੈਣਾ ਢਿੱਲਾ ਜਿਹਾ, ਉਹਦੇ ਉੱਪਰੋਂ ਜੀ ਤੁਸੀਂ ਕੰਘਾ ਸਾਹਿਬ ਰੱਖ ਲੈਣਾ ਹੈ, ਤੇ ਜਿਹੜਾ ਅਸੀਂ 80 ਸੈਂਟੀਮੀਟਰ ਦਾ ਪਟਕਾ ਸਜਾਉਂਦੇ ਹੁੰਦੇ ਹਾਂ ਉਹਨੂੰ ਇਸ ਤਰੀਕੇ ਨਾਲ ਰੱਖ ਲੈਣਾ ਹੈ। ਪਿੱਛੇ ਦੋ ਇਕੱਠਾ ਮਾਰ ਲਿਓ। ਜਿਹੜਾ ਅਸੀਂ ਪੰਨਾ ਸਿਖਾਉਣ ਜਾ ਰਹੇ ਹਾਂ ਤੁਹਾਨੂੰ, ਇਹ ਤੁਹਾਨੂੰ ਪੂਰੀ ਡਿਟੇਲ 'ਚ ਆਸਾਨੀ ਨਾਲ ਸਟੈਪ ਬਾਏ ਸਟੈਪ ਤੁਹਾਨੂੰ ਸਮਝਾਵਾਂਗੇ ਕਿਵੇਂ ਤੁਸੀਂ ਵੀ ਇਸ ਪੰਨੇ ਨੂੰ ਸਿੱਖ ਸਕਦੇ ਹੋ। ਤੇ ਪਿਛਲੇ ਹਿੱਸੇ ਤੋਂ ਗੱਠ ਮਾਰਨ ਤੋਂ ਬਾਅਦ 'ਚ ਤੁਸੀਂ ਚੰਗੀ ਤਰ੍ਹਾਂ ਕੇਸਾਂ ਨੂੰ ਹਰ ਇੱਕ ਹਿੱਸੇ ਤੋਂ ਅੰਦਰ ਕਰ ਦੇਣਾ ਹੈ। ਜਿਵੇਂ ਤੁਹਾਨੂੰ ਦਿਖਾਇਆ ਜਾ ਰਿਹਾ ਤੁਸੀਂ ਵੀ ਇਸੇ ਤਰੀਕੇ ਨਾਲ ਕਰਨਾ ਹੈ। ਬੇਸ ਵੀ ਤੁਸੀਂ ਨੋਰਮਲ ਸਜਾ ਲੈਣਾ ਹੈ ਤੇ ਪਿਛਲੇ ਦੋਨਾਂ ਸਾਈਡਾਂ ਤੋਂ ਦਸਤਾਰ ਨੂੰ ਇੱਦਾਂ ਇਕੱਠਾ ਕਰਕੇ ਦੋਨੋਂ ਪੱਲੇ ਫੋਲਡ ਕਰਕੇ ਕੰਨਾਂ ਦੇ ਉੱਪਰੋਂ ਲੈ ਕੇ ਆਉਣਾ, ਸਿੱਧਾ ਘੁਮਾ ਦੇਣਾ ਇਹਨੂੰ, ਤੇ ਬਾਕੀ ਬਚਦੇ ਪੱਲੇ ਨੂੰ ਤੁਸੀਂ ਘੁਮਾ ਦੇਣਾ ਹੈ ਸੱਜੇ ਪਾਸਿਓਂ, ਤੇ ਬਾਕੀ ਪੱਲੇ ਨੂੰ ਤੁਸੀਂ ਅੰਦਰ ਕਰ ਦੇਣਾ ਹੈ। ਦੇਖੋ ਮੇਰੇ ਵੀਰੋ, ਇਹਦੇ ਵਿੱਚ ਤੁਸੀਂ ਕੀ ਕਰਨਾ ਹੈ, ਜਿੱਦਾਂ ਅਸੀਂ ਦਸਤਾਰ ਦੀ ਸ਼ੁਰੂਆਤ ਕਰਦੇ ਹੁੰਦੇ ਹਾਂ ਉਸੇ ਤਰੀਕੇ ਨਾਲ ਹੀ ਤੁਸੀਂ Taksali dastar ਦੀ ਸ਼ੁਰੂਆਤ ਕਰਨੀ ਹੈ। ਪਹਿਲਾਂ ਤਾਂ ਤੁਸੀਂ ਇੱਕ ਲੜ ਫੜ ਲੈਣਾ, ਉਹਨੂੰ ਉੱਪਰੋਂ ਹੀ ਘੁਮਾ ਕੇ ਐਨ ਕੋਰਨਰ ਮੂੰਹ ਦੇ ਵਿੱਚ ਫੜ ਲੈਣਾ। ਇਹਦਾ ਇਹ ਹੋਊਗਾ ਕਿ ਤੁਹਾਡਾ ਲੜ ਹੈ ਜਿਹੜਾ ਖਿਸਕੂਗਾ ਨਹੀਂ, ਐਨ ਅਖੀਰਲਾ ਹਿੱਸਾ ਫੜਨਾ ਹੈ, ਬਸ ਇਹ ਐਜ਼ ਏ ਆਈਡੀਆ ਅਖੀਰਲਾ ਹਿੱਸਾ ਫੜ ਲੈਣਾ। ਤੇ ਪਹਿਲੇ ਪੱਲੇ 'ਚ ਤੁਸੀਂ ਥੋੜ੍ਹੇ ਜਿਹੇ ਵੱਟ ਪਾ ਲਿਓ, ਭਾਵੇਂ ਸਿੱਧਾ ਰੱਖ ਦਿਓ, ਸਾਫ਼ ਰੱਖ ਦਿਓ, ਕਿਉਂਕਿ ਇਹ ਅਸੀਂ ਘੁਮਾਉਣਾ ਹੀ, ਇਹਨੂੰ ਦਿਖਾਉਣਾ ਨਹੀਂ ਹੈਗਾ। ਪਹਿਲਾ ਪੇਜ ਕੰਨ ਦੇ ਉੱਪਰੋਂ ਘੁਮਾ ਲਿਆ, ਘੁਮਾ ਕੇ ਪਿੱਛੋਂ ਜੀ ਇਸ ਤਰੀਕੇ ਨਾਲ ਲੈ ਕੇ ਆਉਣਾ ਹੈ ਤੇ ਪੂਣੀ ਨੂੰ ਖੋਲ੍ਹਣਾ ਨਹੀਂ ਹੈਗਾ, ਇਸ ਗੱਲ ਦਾ ਧਿਆਨ ਰੱਖਿਓ। ਥੱਲੜੇ ਹਿੱਸੇ 'ਤੇ ਟਾਈਟ ਪੱਲਾ ਰੱਖ ਕੇ ਕੰਨ ਦੇ ਉੱਪਰੋਂ ਲੈ ਕੇ ਆਉਣਾ। ਕੋਸ਼ਿਸ਼ ਕਰਿਓ ਕੰਨ ਲਗਭਗ ਪੂਰਾ ਦੱਬਣ ਦੀ, ਇਹਦੇ ਨਾਲ ਤੁਹਾਡਾ ਜਿਹੜਾ ਕੰਨ ਆ ਉਹ ਦਰਦ ਨਹੀਂ ਕਰੇਗਾ, ਨਾ ਹੀ ਛਿੱਲਿਆ ਜਾਊਗਾ। ਜਦੋਂ ਅਸੀਂ ਅੱਧੇ ਕੰਨ ਢੱਕਦੇ ਹੁੰਦੇ ਹਾਂ ਉਦੋਂ ਕੰਨ ਦੇ ਉੱਤੇ ਜ਼ੋਰ ਜ਼ਿਆਦਾ ਪੈਂਦਾ ਹੁੰਦਾ, ਇਸ ਗੱਲ ਦਾ ਧਿਆਨ ਰੱਖਣਾ ਤੁਸੀਂ। ਤੇ ਇਸ ਤਰੀਕੇ ਨਾਲ ਤੁਸੀਂ ਪਹਿਲੇ ਪੇਚ 'ਚ ਵੱਟ ਪਾ ਕੇ ਦੋਨੋਂ ਕੰਨ ਬਰਾਬਰ ਢੱਕਦੇ ਹੋਏ ਇਸ ਤਰੀਕੇ ਨਾਲ ਪਹਿਲਾ ਪੇਚ ਲਗਾਉਣਾ ਹੈ।
ਪੇਚਾਂ ਨੂੰ ਜ਼ਿਆਦਾ ਗੈਪ ਦੇ ਵਿੱਚ ਨਹੀਂ ਲਗਾਉਣਾ। ਦੇਖੋ ਦੋਨੋਂ ਪੱਲੇ ਹੁੰਦੇ ਆ, ਕਦੀ ਬਾਹਰਲਾ ਪੱਲਾ ਖੋਲ੍ਹੋ, ਜਿਹੜਾ ਤੁਹਾਨੂੰ ਟਾਈਟ ਲੱਗਦਾ ਹੈ ਉਸ ਪੱਲੇ ਨੂੰ ਨੀਚੇ ਨੂੰ ਖੋਲ੍ਹ ਲਓ। ਉਹਦੇ ਵਿੱਚ ਇਸ ਤਰੀਕੇ ਨਾਲ ਵੱਟ ਪਾ ਲਓ। ਵੱਟ ਪਾ ਕੇ ਤੁਸੀਂ ਉਸ ਲੜ ਨੂੰ ਘੱਟ ਸਪੇਸ 'ਤੇ ਰੱਖਣਾ ਹੈ। ਵੱਟ ਜਿੰਨੇ ਕੁ ਪੈਂਦੇ ਹੋਣ ਉਨੇ ਕੁ ਪਾਓ, 4-5 ਵੱਟ ਬਹੁਤ ਹੋਣਗੇ ਪਰਨੇ ਦੇ ਵਿੱਚ, ਕਿਉਂਕਿ ਜ਼ਿਆਦਾ ਉੱਪਰ ਨੂੰ ਨਹੀਂ ਖੋਲ੍ਹਣਾ ਹੈਗਾ ਸੀ ਇਹਨੂੰ। ਤੇ ਇਸ ਤਰੀਕੇ ਨਾਲ ਖੋਲ੍ਹ ਕੇ ਤੁਸੀਂ ਨਿਚਲੇ ਹਿੱਸੇ 'ਤੇ ਥੋੜ੍ਹੇ ਜਿਹੇ ਗੈਪ 'ਤੇ ਇਸ ਪੱਲੇ ਨੂੰ ਲਗਾਉਣਾ ਹੈ। ਨਾਲ ਦੀ ਨਾਲ ਤੁਸੀਂ ਇਸ ਪੱਲੇ ਨੂੰ ਨਿਚਲੀ ਸਾਈਡ ਤੋਂ ਟਾਈਟ ਵੀ ਕਰਨਾ ਹੈ। ਦੇਖਣਾ ਤੁਹਾਡੀ ਦਸਤਾਰ ਦੋਨਾਂ ਸਾਈਡਾਂ ਤੋਂ ਬਰਾਬਰ ਜਾ ਰਹੀ ਹੈ, ਐਦਾਂ ਨਾ ਹੋਵੇ ਸੱਜੇ ਪਾਸਿਓਂ ਜ਼ਿਆਦਾ ਬਾਹਰ ਨੂੰ ਹੋਵੇ, ਖੱਬੇ ਪਾਸਿਓਂ ਘੱਟ। ਹੁਣ ਇਸ ਲੜ ਦੇ ਵਿੱਚ ਤੁਸੀਂ ਦੇਖ ਲਓ, ਅਸੀਂ ਨਿਚਲਾ ਅੰਦਰਲਾ ਪੱਲਾ ਬਾਹਰ ਨੂੰ ਨੀਚੇ ਨੂੰ ਖੋਲ੍ਹਤਾ ਤੇ ਬਾਹਰਲਾ ਪੱਲਾ ਉੱਪਰ ਨੂੰ ਚੱਕਤਾ ਥੋੜ੍ਹਾ ਜਿਹਾ। ਇਹ ਨਾਲ ਐਦਾਂ ਹੋਊਗਾ ਕਿ ਵੱਟ ਜ਼ਿਆਦਾ ਪਊਗੀ ਆਪਣੇ ਲੜ 'ਚ। ਆਹ ਦੇਖੋ, ਉੱਪਰਲਾ ਜਿਹੜਾ ਉੱਪਰ ਬਾਹਰਲਾ ਪੱਲਾ ਉਹਨੂੰ ਉੱਪਰ ਚੱਕਤਾ ਮੈਂ, ਅੰਦਰਲਾ ਪੱਲਾ ਨੀਚੇ ਨੂੰ ਖੋਲ੍ਹਤਾ। ਇਹ ਥੋੜ੍ਹਾ ਜ਼ਿਆਦਾ ਟਾਈਟ ਆ। ਇਹ ਟਾਈਟ ਹੋਣ ਦਾ ਮੇਨ ਮਕਸਦ ਸਾਡਾ ਇਹੀ ਆ ਕਿ ਇਹ ਆਸਾਨੀ ਨਾਲ ਲੱਗ ਜਾਂਦਾ ਹੁੰਦਾ ਟਾਈਟ ਲੜ ਆ ਜਿਹੜਾ, ਕਿਉਂਕਿ ਸਾਨੂੰ ਜ਼ਿਆਦਾ ਵਟਾਂ ਦੀ ਵੀ ਲੋੜ ਨਹੀਂ ਹੈਗੀ। 4-5 ਵੱਟ ਬਹੁਤ ਨੇ, ਕਿਉਂਕਿ ਆਪਾਂ ਜ਼ਿਆਦਾ ਚੌੜਾ ਨਹੀਂ ਉੱਪਰ ਨੂੰ ਬੰਨ੍ਹਣਾ ਹੈਗਾ ਇਹਨੂੰ। ਤੇ ਉੱਪਰੋਂ ਜੀ ਚੰਗੀ ਤਰ੍ਹਾਂ ਅੰਦਰ ਨੂੰ ਫੋਲਡ ਵੀ ਕਰਨਾ ਹੈ ਤੇ ਪਿੱਛੋਂ ਜੀ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਪਿੰਚ ਕਰਨਾ ਹੈ ਕਿ ਪਿੱਛੋਂ ਨੀਚੇ ਨੂੰ ਢਿਲਕਦਾ ਹੋਇਆ ਨਜ਼ਰ ਨਾ ਆਵੇ। ਜਿਹੜਾ ਲੜ ਤੁਹਾਨੂੰ ਟਾਈਟ ਲੱਗਦਾ ਹੋਵੇ ਉਹ ਲੜ ਫੜ ਲੈਣਾ ਹੈ, ਦੂਜੇ ਨੂੰ ਅੰਦਰ ਪਿੰਚ ਕਰ ਦੇਣਾ ਹੈ। ਤੇ ਹੁਣ ਦੇਖੋ ਅਸੀਂ ਬਾਹਰਲਾ ਲੜ ਫੜਾਂਗੇ, ਅੰਦਰਲੇ ਲੜ ਨੂੰ ਤੁਸੀਂ ਉੱਪਰ ਨੂੰ ਖਿੱਚ ਦੇਣਾ ਹੈ। ਉੱਪਰਲੀ ਸਾਈਡ ਤੇ ਮੋਟਾ ਹਿੱਸਾ ਰੱਖ ਕੇ ਇਸ ਤਰੀਕੇ ਨਾਲ ਲੜ ਨੂੰ ਲਾਣਾ ਹੈ। ਤੁਹਾਡੀ ਜਿਹੜੀ ਦਸਤਾਰ ਹੈ ਗੋਲ Taksali dastar, ਇਹਦੇ ਵਿੱਚ ਲੜ ਤੁਹਾਡਾ ਉੱਪਰਲੀ ਸਾਈਡ ਤੇ ਮੋਟਾ, ਨਿਚਲੀ ਸਾਈਡ ਤੇ ਹਮੇਸ਼ਾ ਪਤਲਾ ਹੋਣਾ ਚਾਹੀਦਾ ਹੈ। ਉੱਪਰੋਂ ਜੀ ਗੋਲਾਈ 'ਚ ਹੋਣਾ ਚਾਹੀਦਾ ਆ। ਨਾਲ ਦੀ ਨਾਲ ਉੱਪਰੋਂ ਜੀ ਫਰੰਟ ਸਾਈਡ ਤੋਂ ਥੋੜ੍ਹਾ ਦੱਬਾਂਗੇ ਤਾਂ ਜੋ ਸ਼ੇਪ ਜ਼ਿਆਦਾ ਵਧੀਆ ਲੱਗੇ। ਤੇ ਗੋਲਾਈ ਦੀ ਸ਼ੇਪ ਨੂੰ ਇੰਪਰੂਵ ਕਰਦੇ ਹੋਏ ਅਸੀਂ ਦੋਨਾਂ ਸਾਈਡਾਂ ਤੋਂ ਬਰਾਬਰ ਬਾਹਰ ਨੂੰ ਕੱਢਣਾ ਆ। ਪਿੱਛੇ ਤੱਕ ਸਾਰੇ ਲੜ ਪਿੰਚ ਕਰਨੇ ਆ। ਹੁਣ ਜਿਹੜਾ ਅਸੀਂ ਪੇਚ ਲਗਾਵਾਂਗੇ ਇਹਦੇ ਵਿੱਚੋਂ ਅਸੀਂ ਲੜ ਦਿਖਾਣੇ ਵੀ ਸ਼ੁਰੂ ਕਰਨੇ ਆ ਉੱਪਰਲੇ ਪਾਸਿਓਂ। ਤੇ ਨਾਲ ਦੀ ਨਾਲ ਉੱਪਰ ਘੱਟੋ ਘੱਟ 3 ਲੜ ਹੋਣੇ ਚਾਹੀਦੇ ਆ ਕਿ ਉਹਨਾਂ ਬੇਸ ਜਿਹਾ ਬਣਿਆ ਰਹਿੰਦਾ ਆਪਣੇ ਦਸਤਾਰ ਦਾ, ਉੱਪਰਲੀ ਸਾਈਡ ਤੋਂ ਦੱਬੀ ਨਹੀਂ ਜਾਂਦੀ ਹੈਗੀ ਸਾਈਡਾਂ ਤੋਂ ਤੇ ਫਰੰਟ ਹਿੱਸੇ ਤੋਂ। ਤੇ ਇਸ ਲੜ ਨੂੰ ਵੀ ਇਸ ਤਰੀਕੇ ਨਾਲ ਲਗਾਉਣ ਤੋਂ ਬਾਅਦ ਤੁਸੀਂ ਨੀਚੇ ਟਾਈਟ ਟਾਈਟ ਵੱਟ ਆ ਜਿਹੜੇ ਉਹ ਖਿੱਚ ਲੈਣੇ ਨੇ। ਸਾਰੇ ਲੜ ਤੁਹਾਡੇ ਪਿੱਛੋਂ ਜਿਹੀ ਸਾਫ਼ ਆਉਣੇ ਚਾਹੀਦੇ ਆ। ਇੱਕ ਇੱਕ ਕਰਕੇ ਸਾਰੇ ਵੱਟ ਤੁਸੀਂ ਨੀਚੇ ਤੱਕ ਕੱਢਣੇ ਆ, ਸਾਫ਼ ਕਰਨਾ ਹੈ, ਸਿੱਧੇ ਸਿੱਧੇ ਵੱਟ ਬਣਾ ਲੈਣੇ ਨੇ ਪਹਿਲਾਂ। ਬਾਅਦ ਦੇ ਵਿੱਚ ਇਹਨਾਂ ਨੂੰ ਖੋਲ੍ਹ ਕੇ ਅਸੀਂ ਥੋੜ੍ਹੇ ਜਿਹੇ ਰਿੰਕਲ ਵਾਲੇ ਵੱਟ ਹੁੰਦੇ ਜਿਹੜੇ ਉਹਨਾਂ 'ਚ ਕਨਵਰਟ ਕਰ ਦੇਣਾ ਇਹਨਾਂ ਨੂੰ। ਤੇ ਨਾਲ ਨਾਲ ਧਿਆਨ ਰੱਖਿਓ ਦੋਨਾਂ ਸਾਈਡਾਂ ਤੋਂ ਜਿਹੜੀ ਸ਼ੇਪ ਆ ਦਸਤਾਰ ਦੀ, Taksali dastar ਦੀ ਆਪਣੀ ਦੀ ਬਰਾਬਰ ਹੋਣੀ ਚਾਹੀਦੀ ਹੈ। ਐਦਾਂ ਨਾ ਹੋਵੇ ਕਿ ਇੱਕ ਸਾਈਡ ਤੋਂ ਜ਼ਿਆਦਾ ਬਾਹਰ ਨੂੰ ਲੱਗਦਾ ਹੋਵੇ, ਦੂਜੀ ਸਾਈਡ ਤੋਂ ਘੱਟ ਬਾਹਰ ਨੂੰ ਲੱਗਦਾ ਹੋਵੇ। ਥੋੜ੍ਹਾ ਜਿਹਾ ਸਿਰ ਦੇ ਹਿੱਸੇ ਤੋਂ ਬਾਹਰ ਨੂੰ ਕੱਢ ਕੇ ਉੱਪਰੋਂ ਹੀ ਥੋੜ੍ਹਾ ਥੋੜ੍ਹਾ ਅੰਦਰ ਨੂੰ ਦੱਬਣਾ ਹੈ। ਇਹਦੇ ਨਾਲ ਤੁਹਾਡੀ ਜਿਹੜੀ ਦਸਤਾਰ ਉੱਪਰੋਂ ਥੋੜ੍ਹੀ ਜਿਹੀ ਗੋਲ ਹੋ ਜਾਵੇਗੀ। ਉੱਪਰਲੀ ਸਾਈਡ 'ਤੇ ਦੇਖੋ ਆਪਣੇ ਦੋ ਲੜ ਬਣ ਗਏ ਹੋਏ ਆ। ਤੇ ਹੁਣ ਆਪਣਾ ਜਿਹੜਾ ਇਹ ਹੈਗਾ ਆਖਰੀ ਲੜ ਘੁਮਾਉਣਾ ਹੈ। ਇਹ ਤੋਂ ਪਹਿਲਾਂ ਤੁਸੀਂ ਦੋਨੋਂ ਪੇਚਾਂ ਨੂੰ ਅੰਦਰ ਨੂੰ ਫੋਲਡ ਕਰ ਲੈਣਾ ਹੈ, ਕਿਉਂਕਿ ਇਹ ਆਖਰੀ ਲੜ ਦੇ ਨੀਚੇ ਬੇਸ ਦਾ ਕੰਮ ਕਰਨਗੇ। ਆਖਰੀ ਲੜ ਨੂੰ ਇਹ ਖਿਲਰਨ ਨਹੀਂ ਦੇਣਗੇ ਪਿੱਛੇ ਨੂੰ। ਇਹਦੇ ਕਾਰਨ ਸਾਡੀ ਜਿਹੜੀ ਦਸਤਾਰ ਹੈ ਇਹ ਦੇਖਣ ਨੂੰ ਬਹੁਤ ਭਾਰੀ ਲੱਗੇਗੀ। ਤੇ ਪਿਛਲੇ ਹਿੱਸੇ ਤੋਂ ਤੁਸੀਂ ਆਖਰੀ ਲੜ ਨੂੰ ਲਾਉਣ ਤੋਂ ਪਹਿਲਾਂ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ। ਨਿਚਲੀ ਸਾਈਡ ਤੇ ਹਮੇਸ਼ਾ ਟਾਈਟ ਹਿੱਸਾ ਹੋਵੇ, ਉੱਪਰਲੀ ਸਾਈਡ ਤੇ ਮੋਟਾ ਹਿੱਸਾ ਹੋਵੇ। ਪਿੱਛੋਂ ਜੀ ਫੜ ਕੇ ਦਸਤਾਰ ਨੂੰ ਉੱਪਰਲੇ ਹਿੱਸੇ ਤੋਂ ਇਸ ਤਰੀਕੇ ਨਾਲ ਲਗਾਉਣਾ ਹੈ ਤੇ ਜਿੰਨੇ ਕੁ ਹੋ ਸਕਣ ਉਨੇ ਕੁ ਵੱਟ ਬਣਾ ਲੈਣੇ ਨੇ। ਉੱਪਰਲੀ ਸਾਈਡ ਤੋਂ ਇਸ ਪੇਚ 'ਤੇ ਵੀ ਤੁਸੀਂ ਵੱਟ ਬਣਾਉਣੇ ਨੇ। ਨਾਲ ਦੀ ਨਾਲ ਸਾਰੇ ਪੇਚ ਨੂੰ ਤੁਸੀਂ ਸਾਫ਼ ਕਰਨਾ ਹੈ, ਉੱਪਰਲੀ ਸਾਈਡ ਤੋਂ ਮੋਟਾ ਕਰਨਾ ਹੈ ਤੇ ਨਾਲ ਨਾਲ ਇਸ ਲੜ ਨੂੰ ਆਪਣੀ ਜਗ੍ਹਾ ਤੇ ਰੱਖਣਾ ਵੀ ਹੈ।
ਇਸ ਤਰੀਕੇ ਨਾਲ ਤੁਸੀਂ ਜਿਹੜੀ ਦਸਤਾਰ ਦੀ ਸ਼ੇਪ ਆ ਉਹ ਇੰਪਰੂਵ ਕਰਨੀ ਆ, ਜਿੱਦਾਂ ਤੁਹਾਨੂੰ ਵਧੀਆ ਲੱਗੇ। ਜੇ ਤਾਂ ਥੋੜ੍ਹੀ ਜਿਹੀ ਚੌਰਸ ਟਾਈਪ ਸ਼ੇਪ ਕਰਨੀ ਆ, ਫਿਰ ਥੋੜ੍ਹਾ ਜਿਹਾ ਫਰੰਟ ਤੇ ਥੋੜ੍ਹਾ ਸਾਈਡਾਂ ਤੋਂ ਦੱਬ ਦਿਓ। ਜੇ ਗੋਲ ਰੱਖਣੀ ਆ ਫਿਰ ਕਿਤੋਂ ਵੀ ਦੱਬਣਾ ਨਹੀਂ ਹੈਗਾ, ਫਿਰ ਹੱਥ ਫੇਰਨਾ ਇਕੱਲਾ ਦਸਤਾਰ ਨੂੰ। ਬਾਕੀ ਬਚਦੇ ਪੱਲੇ ਨੂੰ ਤੁਸੀਂ ਇਸ ਤਰੀਕੇ ਨਾਲ ਅੰਦਰ ਕਰ ਦੇਣਾ ਹੈ। ਦੇਖੋ, ਪੱਲਾ ਜਿੱਥੇ ਵੀ ਖਤਮ ਹੋਵੇ ਪਿੱਛੋਂ ਜੀ ਅੰਦਰ ਕਰ ਦਿਓ ਤੇ ਬਾਕੀ ਆਖਰੀ ਲੜ ਦੇ ਵਿੱਚ ਕਰ ਦਿਓ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਮੇਰੇ ਵੀਰੋ, ਇੱਕ ਇੱਕ ਕਰਕੇ ਸਾਰੇ ਪੇਚਾਂ ਨੂੰ ਅੰਦਰ ਨੂੰ ਫੋਲਡ ਕਰਨਾ ਹੈ। ਉੱਪਰਲੀ ਸਾਈਡ ਤੋਂ ਸਾਰੇ ਪੇਚ ਤੁਸੀਂ ਬਰਾਬਰ ਕਰਨੇ ਆ। ਦੇਖੋ, ਆਹ ਤਿੰਨ ਲੜ ਆ, ਆਹ ਤਿੰਨ ਲੜ ਦੇਖੋ ਕਿੰਨੇ ਵਧੀਆ ਲੱਗਣਗੇ ਆਪਣੇ ਉੱਪਰਲੀ ਸਾਈਡ ਤੇ। ਇਹ ਨਾ ਤਾਂ ਆਖਰੀ ਪੇਚ ਨੂੰ ਖਿਸਕਣ ਦੇਣਗੇ ਤੇ ਪਿੱਛੋਂ ਵੀ ਗੈਟਅਪ ਜ਼ਿਆਦਾ ਵਧੀਆ ਲੱਗੂਗੀ ਦਸਤਾਰ ਦੀ। ਦੇਖੋ, ਆਖਰੀ ਲੜ ਨੂੰ ਅਸੀਂ ਖਿੱਚ ਕੇ ਜਿੱਦਾਂ ਸਿਰ ਨੂੰ ਢੱਕਦੇ ਹੁੰਦੇ ਉਸੇ ਤਰੀਕੇ ਨਾਲ ਸਿਰ ਨੂੰ ਢੱਕ ਲੈਣਾ ਹੈ। ਬਸ ਪਹਿਲਾਂ ਲੁੱਪੀ ਵਾਲੇ ਪੱਲੇ ਨੂੰ ਬਾਹਰ ਨਾ ਨਿਕਲਣ ਦਿਓ, ਪਹਿਲਾਂ ਚੰਗੀ ਤਰ੍ਹਾਂ ਇਸ ਪੱਲੇ ਨੂੰ ਖਿੱਚ ਲਿਓ। ਖਿੱਚਣ ਤੋਂ ਬਾਅਦ 'ਚੋਂ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ, ਖੋਲ੍ਹ ਕੇ ਇਹਨੂੰ ਸਾਰੇ ਸਿਰ ਉੱਤੇ ਵਿਛਾ ਦੇਣਾ ਹੈ। ਆਖਰੀ ਜਿਹੜਾ ਲੜ ਆ, ਦੇਖੋ, ਜਾਂ ਤਾਂ ਸਟਾਰਟਿੰਗ 'ਚੋਂ ਹੀ ਸਿਰ ਢੱਕ ਲੈਣਾ ਚਾਹੀਦਾ ਬੰਦੇ ਨੂੰ, ਜਾਂ ਅਖੀਰ 'ਤੇ ਇਸ ਤਰੀਕੇ ਨਾਲ ਢੱਕ ਸਕਦੇ ਹੋ। ਜਦੋਂ ਐਦਾਂ ਸਿਰ ਢੱਕਦੇ ਆ, ਐਦਾਂ ਵੀ ਬੜਾ ਵਧੀਆ ਢੱਕ ਹੋ ਜਾਂਦਾ, ਤੇ ਸਟਾਰਟਿੰਗ 'ਚ ਐਦਾਂ ਹੁੰਦਾ ਕਈ ਵਾਰ ਲੜ ਢਿੱਲਾ ਹੋਣ ਦੇ ਚਾਂਸ ਰਹਿੰਦੇ ਆ, ਇਸ ਲਈ ਮੂੰਹ ਦੇ ਵਿੱਚ ਲੜ ਜਦੋਂ ਫੜਿਆ ਹੁੰਦਾ ਤਾਂ ਲੜ ਟਾਈਟ ਰਹਿੰਦਾ ਸਾਰੀ ਦਸਤਾਰ ਸਜਾਉਣ ਵੇਲੇ। ਫਿਰ ਸਿਰ ਨੂੰ ਕਵਰ ਕਰਨ ਤੋਂ ਬਾਅਦ 'ਚੋਂ ਪਿੱਛੋਂ ਜੀ ਆ ਜਿਹੜਾ ਪੱਲਾ ਇਹਨੂੰ ਖਿੱਚ ਲਿਆ ਆਪਾਂ, ਸਾਰੇ ਸਾਈਡਾਂ ਤੋਂ ਤੁਸੀਂ ਕੱਪੜੇ ਨੂੰ ਅੰਦਰ ਫੋਲਡ ਕਰ ਦੇਣਾ ਤੇ ਉੱਪਰੋਂ ਵੀ ਜਿਹੜਾ ਸਫਾਈ ਕਰ ਲੈਣੀ ਹੈ ਦਸਤਾਰ ਦੀ, ਤੇ ਬਾਕੀ ਪਾਸੇ ਪੱਲੇ ਨੂੰ ਤੁਸੀਂ ਇੱਥੇ ਅੰਦਰ ਕਰ ਦੇਣਾ ਹੈ। ਹੁਣ ਤੁਸੀਂ ਦੇਖ ਸਕਦੇ ਹੋ ਆਪਣੀ ਟਕਸਾਲੀ ਗੋਲ ਦਸਤਾਰ ਸਜ ਚੁੱਕੀ ਹੈ। 8 ਮੀਟਰ ਦੀ ਦਸਤਾਰ ਸੀਗੀ ਆਪਣੀ ਇਹ ਤੇ ਰੂਬੀਆ ਵੈਲ ਕੈਮੀਕਲ ਕੱਪੜਾ ਸੀਗਾ। ਜੇ ਤੁਸੀਂ ਵੀ ਮੇਰੇ ਵੀਰੋ ਇਸ ਤਰੀਕੇ ਦੀਆਂ ਘਰ ਬੈਠੇ ਦਸਤਾਰਾਂ ਸਿੱਖਣੀਆਂ ਚਾਹੁੰਦੇ ਹੋ ਅਲੱਗ-ਅਲੱਗ ਸਟਾਈਲ ਦੀਆਂ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਓ, ਕਿਉਂਕਿ 75 ਦਿਨ ਲਗਾਤਾਰ ਤੁਹਾਨੂੰ ਰੋਜ਼ ਨਵਾਂ ਸਟਾਈਲ ਸਜਾ ਕੇ ਦਿਖਾਣਾ ਹੈ ਤੇ ਤੁਹਾਨੂੰ ਨਾਲ ਦੀ ਨਾਲ ਸਿਖਾ ਕੇ ਵੀ ਦਿਖਾਣਾ ਹੈ ਅਸੀਂ। ਤੇ ਮੇਰੇ ਵੀਰੋ ਇਸ ਤਰੀਕੇ ਨਾਲ ਤੁਸੀਂ ਲੜਾਂ ਨੂੰ ਖੋਲ੍ਹ ਕੇ ਉੱਪਰ ਨੂੰ ਪਿੰਚ ਕਰੀ ਜਾਣਾ ਹੈ। ਇਹਨਾਂ ਤੁਹਾਡੇ ਜਿਹੜੇ ਵੱਟ ਨੇ ਖਿਚਮਿਚ ਟਾਈਪ ਜੇ ਹੋ ਜਾਣੇ ਆ, ਮਤਲਬ ਕਿ ਮਿਕਸਚਰ ਹੋ ਜਾਣਾ ਵਟਾਂ ਦਾ, ਤੁਹਾਨੂੰ ਪਤਾ ਨਹੀਂ ਲੱਗਣਾ ਕਿਹੜੇ ਲੜ ਦੇ ਤੁਸੀਂ ਕਿਹੜੇ ਵੱਟ ਬਣਾਏ ਨੇ। ਤੇ ਇਸ ਤਰੀਕੇ ਨਾਲ ਤੁਹਾਡੀ ਜਿਹੜੀ ਸਾਰੀ ਦਸਤਾਰ ਹੈ ਬਰਾਬਰ ਲੱਗੇਗੀ ਦੋਨਾਂ ਸਾਈਡਾਂ ਤੋਂ, ਤੇ ਸਾਰੇ ਵੱਟ ਤੁਸੀਂ ਪਿੱਛੇ ਤੱਕ ਸਹੀ ਕਰਨੇ ਆ ਦੋਨਾਂ ਸਾਈਡਾਂ ਤੋਂ, ਤਾਂ ਜੋ ਪਿੱਛੇ ਤੁਹਾਡੇ ਲੜ ਸਿੱਧੇ ਸਿੱਧੇ ਨਾ ਲੱਗਣ। ਤੇ ਇਸ ਜਗ੍ਹਾ ਤੇ ਤੁਸੀਂ ਉੱਪਰੋਂ ਜੀ ਦਸਤਾਰ ਨੂੰ ਸਾਫ਼ ਕਰਦੇ ਹੋਏ ਪਿੱਛੇ ਤੱਕ ਵਟਾਂ ਨੂੰ ਸਾਫ਼ ਕਰਨਾ ਹੈ, ਤੇ ਫਿਰ ਥੋੜ੍ਹਾ ਇਸ ਦਸਤਾਰ ਨੂੰ ਪਾਣੀ ਵੀ ਲਗਾ ਸਕਦੇ ਹੋ। ਉਸ ਤੋਂ ਪਹਿਲਾਂ ਤੁਸੀਂ ਸਾਰੇ ਵਟਾਂ ਨੂੰ ਚੰਗੀ ਤਰ੍ਹਾਂ ਕਨਵਰਟ ਕਰ ਲੈਣਾ ਇਹਨਾਂ 'ਚ। ਤੇ ਹੁਣ ਦੇਖੋ ਆਪਾਂ ਮੋਹਰਲੇ ਹਿੱਸੇ ਤੋਂ ਤੇ ਸਾਈਡਾਂ ਤੋਂ ਦੱਬ ਰਹੇ ਹਾਂ, ਇਹਨਾਂ ਆਪਣਾ ਜਿਹੜਾ ਦਮਾਲਾ ਸਾਹਿਬ ਜਾਂ ਕਹ ਲਓ Taksali dastar ਹੈ ਆਪਣੀ, ਉਹ ਥੋੜ੍ਹੀ ਜਿਹੀ ਚੌਰਸ ਸ਼ੇਪ ਦੇ ਵਿੱਚ ਆ ਜਾਊਗੀ, ਗੋਲ ਨਹੀਂ ਰਹੇਗੀ। ਜੇ ਗੋਲ ਕਰਨਾ ਸੀ ਤਾਂ ਫਿਰ ਅਸੀਂ ਇਹਨੂੰ ਇਕੱਲਾ ਹੱਥ ਫੇਰਨਾ ਸੀਗਾ, ਥੋੜ੍ਹਾ ਬਾਹਰ ਨੂੰ ਕੱਢ ਦੇਣਾ ਸੀਗਾ ਤੇ ਜਿਹੜੀਆਂ ਉੱਪਰ ਨੁੱਕਰਾਂ ਜਿਹੀਆਂ ਬਣਾਈਆਂ ਇਹਨਾਂ ਨੂੰ ਉਸ ਤਰ੍ਹਾਂ ਕਰ ਦੇਣਾ ਸੀ। ਤੇ ਆਹ ਦੇਖੋ ਮੱਥੇ ਦੇ ਉੱਤੋਂ ਜੇ ਅੰਗੂਠੇ ਨਾਲ ਮੈਂ ਲੜ ਚੱਕਤਾ ਹੋਇਆ, ਇਹਨਾਂ ਉੱਪਰ ਵੀ ਹੋ ਜਾਏਗਾ ਤੇ ਟਾਈਟ ਵੀ ਹੋ ਜਾਏਗਾ ਆਖਰੀ ਲੜ। ਨੋਰਮਲੀ ਇਹ ਬਾਅਦ ਦੇ ਵਿੱਚ ਹੀ ਕਰਨਾ ਚਾਹੀਦਾ ਸਾਨੂੰ, ਮੋਹਰਲੇ ਹਿੱਸੇ ਤੋਂ ਗੁਲਾਈ ਬਣਾ ਕੇ। ਤੇ ਹੁਣ ਦੇਖ ਲਓ ਦੂਜੇ ਸ਼ੀਸ਼ੇ ਨਾਲ ਤੁਸੀਂ ਦੇਖ ਸਕਦੇ ਹੋ ਕਿਤੇ ਕੋਈ ਕਮੀ ਪੇਸ਼ੀ ਤਾਂ ਨਹੀਂ, ਤਾਂ ਉਹਨੂੰ ਹੁਣੇ ਦੂਰ ਕਰ ਲਿਓ। ਬਾਕੀ ਜੇ ਕੋਈ ਲੜ ਸਾਫ਼ ਕਰਨਾ ਤੁਸੀਂ ਤਾਂ ਉਹ ਸਿਲਾਈ ਦੀ ਹੈਲਪ ਨਾਲ ਵੀ ਸਾਫ਼ ਕਰ ਸਕਦੇ ਹੋ। ਵੈਸੇ ਲੋੜ ਨਹੀਂ ਸੀਗੀ, ਮੈਂ ਤੁਹਾਨੂੰ ਬਸ ਕਰਕੇ ਦਿਖਾ ਰਿਹਾ। ਇਸ ਤਰੀਕੇ ਨਾਲ ਤੁਸੀਂ ਸਾਫ਼ ਵੀ ਕਰ ਸਕਦੇ ਹੋ ਜੇ ਕਿਸੇ ਲੜ ਨੂੰ ਕਰਨਾ ਹੈ। ਤੇ ਮੇਰੇ ਵੀਰੋ ਆਪਣੇ ਜ਼ਰੂਰੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਦਸਤਾਰ ਕਿਹੋ ਜਿਹੀ ਲੱਗਦੀ ਹੈ, ਤੇ ਤੁਹਾਨੂੰ ਜੇ ਕੋਈ ਕੁਛ ਪੁੱਛਣਾ ਹੈ ਤਾਂ ਉਹ ਵੀ ਕਮੈਂਟ 'ਚ ਪੁੱਛ ਸਕਦੇ ਹੋ। ਜੇ ਕਿਸੇ ਦਸਤਾਰ ਦਾ ਟਿਊਟੋਰੀਅਲ ਚਾਹੀਦਾ ਤਾਂ ਉਹ ਵੀ ਤੁਸੀਂ ਕਮੈਂਟ ਕਰ ਸਕਦੇ ਹੋ। ਬਾਕੀ ਧਿਆਨ ਰੱਖਾਂਗੇ ਜਲਦੀ ਤੋਂ ਜਲਦੀ ਦਸਤਾਰਾਂ ਦੇ ਟਿਊਟੋਰੀਅਲ ਤੁਹਾਡੇ ਹਿਸਾਬ ਨਾਲ ਪੋਸਟ ਕਰਨ ਦੇ। ਹੁਣ ਥੋੜ੍ਹਾ ਪਾਣੀ ਲਗਾ ਲੈਣਾ ਦਸਤਾਰ ਨੂੰ, ਤੇ ਸਿਲਾਈ ਨਾਲ ਤੁਸੀਂ ਹੋ ਸਕੇ ਜੇ ਤੁਹਾਨੂੰ ਕਿਤੇ ਵਟਾਂ ਦੀ ਕਮੀ ਲੱਗਦੀ ਹੋਵੇ ਤਾਂ ਇਸ ਤਰੀਕੇ ਨਾਲ ਤੁਸੀਂ ਵੱਟ ਪਾ ਸਕਦੇ ਹੋ।
ਇਹ ਸਾਰੀਆਂ ਚੀਜ਼ਾਂ ਤੁਹਾਨੂੰ ਸਮਝਾਉਣ ਦਾ ਕਾਰਨ ਇਹੀ ਹੈ ਕਿ ਤੁਸੀਂ ਖੁਦ ਇੱਦਾਂ ਦੀਆਂ ਦਸਤਾਰਾਂ ਖੁਦ ਸਜਾ ਸਕੋ। ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਵੀਡੀਓ ਨੂੰ। ਤੇ ਹੁਣ ਤੁਹਾਨੂੰ ਹਰ ਇੱਕ ਹਿੱਸੇ ਤੋਂ ਦਸਤਾਰ ਦੇ ਦਰਸ਼ਨ ਕਰਾਵਾਂਗੇ ਜੀ। ਪਹਿਲਾਂ ਤਾਂ ਫਰੰਟ ਤੇ ਖੱਬੇ ਪਾਸਿਓਂ ਚੰਗੀ ਤਰ੍ਹਾਂ ਦੇਖ ਸਕਦੇ ਹੋ, ਗੋਲਾਈ ਦੇ ਵਿੱਚ ਆਪਣਾ ਪੂਰਾ ਪੰਨਾ ਖੱਬੇ ਪਾਸਿਓਂ ਵੀ, ਉੱਪਰਲੀ ਸਾਈਡ ਤੋਂ ਸਾਰੇ ਪੇਚ ਸਾਫ਼ ਨੇ ਤੇ ਪਿੱਛੋਂ ਵੀ ਕੋਈ ਵੀ ਪੇਚ ਢਿੱਲਾ ਨਹੀਂ ਹੈਗਾ, ਸੱਜੇ ਪਾਸਿਓਂ ਵੀ। ਤੇ ਜੇਕਰ ਤੁਸੀਂ ਵੀ ਘਰ ਬੈਠੇ ਇਹੋ ਜਿਹੀਆਂ ਦਸਤਾਰਾਂ ਸਿੱਖਣੀਆਂ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹੋਰ ਵੀਡੀਓ ਡਿਸਕ੍ਰਿਪਸ਼ਨ 'ਚ ਜਾਈ ਬਟਨ ਤੇ ਜਾ ਕੇ ਦੇਖ ਸਕਦੇ ਹੋ। ਤੇ ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵੇਂ ਸਟਾਈਲ ਦੀ ਦਸਤਾਰ ਦੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।